ਸਾਡੀ ਪ੍ਰੈਸ ਦੀ ਟੀਮ ਅੱਜ ਸਰਕਾਰੀ ਐਲੀਮੈਂਟਰੀ ਸਕੂਲ ਕੋਟਲਾ ਡੂਮਾ ਪਹੁੰਚੀ ਆ। ਆਓ ਅਸੀਂ ਗੱਲ ਕਰਦੇ ਹਾਂ ਇੱਥੋਂ ਜਿਹੜੇ ਵੀ ਮਤਦਾਨ ਕਿਸ ਤਰ੍ਹਾਂ ਦਾ ਹੋ ਰਿਹਾ। ਤੁਹਾਡਾ ਨਾਂ ਕੀ ਹੈ ਜੀ ਸ਼ਬਦ ਜੀ?
ਅਮਨ ਸ਼ਾਂਤੀ ਨਾਲ ਸ਼ਮਸ਼ੇਰ ਸਿੰਘ।
ਜਿਹੜੀ VOTING ਪਿਆਰ ਨਾਲ ਹੋ ਰਿਹਾ ਸਾਰੇ ਕੋਈ ਨਿਰਪੱਖ ਹੋ ਰਿਹਾ ਕਿਸੇ ਦੀ?
ਪਿਆਰ ਨਾਲ ਪਿਆਰ ਨਾਲ ਬਹੁਤ ਸ਼ਾਂਤੀ ਨਾਲ ਸ਼ਾਂਤੀ ਨਾਲ ਹੋ ਰਹੀ ਜੀ।
ਹਾਂਜੀ।
ਹਾਂਜੀ।
ਤੇ ਹੋਰ ਆਪਾਂ VOTING ਦਾ ਕਿੰਨਾ ਤੱਕ ਹੋ ਗਿਆ ਭੁਗਤਾਨ ਕਿੰਨਾ ਹੋ ਚੁੱਕਾ ਹੈ
ਭਗਤਾਨ ਥੋੜਾ ਲੋਕ ਸਹਿ ਸਹਿ ਇਹਦਾ ਰਿਸਕ ਨਹੀਂ ਲੈਣ ਦੇ ਸਹਿ ਸਹਿ ਆਉਣ ਡੇ ਨੇ। ਹਾਂਜੀ।
ਤੁਹਾਡਾ ਨਾਂ ਕੀ ਜਥੇਦਾਰ ਜੀ?
ਦਲਜੀਤ ਸਿੰਘ ਲਾਹੌਰੀਆ ਪਿੰਡ ਕੋਲਾਡੂਮ ਅਸੀਂ ਆਪਣੇ ਸਹੀ ਢੰਗ ਨਾਲ ਵੋਟਾਂ ਪੈ ਰਹੀਆਂ ਕਿਸੇ ਗੱਲ ਦੀ ਤੰਗੀ ਨਹੀਂ ਤੇ ਸਮਰਥਨ ਜ਼ਿਆਦਾ ਅਕਾਲੀ ਦਲ ਦਾ ਅਕਾਲੀ ਦਲ ਨੂੰ ਬਹੁਤ ਵੋਟਾਂ ਪੈ ਰਹੀ ਆ ਆਮ ਪਾਰਟੀ ਬੋਕਰ ਵਾਲਿਆਂ ਦਾ ਮਾਂਜਾ ਹੀ ਫਿਰ ਜਾਣਾ ਬੋਕਰ ਵਾਲਿਆਂ ਦਾ ਮਾਂਜਾ ਹੀ ਫਿਰ ਜਾਣਾ
ਹਾਂਜੀ ਕਿਤਨਾ VOTING ਹੋ ਰਹੀ? ਹਾਂਜੀ। ਜੀ। ਹਾਂਜੀ। ਹਾਂਜੀ। ਤੁਹਾਡਾ ਕੀ ਅੱਛਾ ਬਹੁਤ ਹਾਂਜੀ ਜੀ। ਅੱਛਾ।
ਬੋਕਰ ਦਾ ਤੇ ਮਾਂਜਾ ਹੀ ਫਿਰ ਜਾਣਾ ਤੇ ਗਾਂ ਆਉਣ ਵਾਲੇ ਸਮੇਂ 'ਚ ਅਕਾਲੀ ਸਰਕਾਰ ਆ ਰਹੀ ਆ ਕਾਲੀ ਆਉਣ ਵਾਲੇ ਸਮੇਂ ਅਕਾਲੀ ਸਰਕਾਰ ਆ ਰਹੀ ਆ, ਇੱਥੇ ਤੇ ਬੋਕਰ ਵਾਲਾ ਮਾਂਜਾ ਫੇਰ ਹੀ ਜਾਣਾ ਤੇ ਫੇਰ
ਕੀ ਇਹ ਜਿਹੜੇ ਬਹੁਤ ਇਹ ਬਹੁ- ਕੀ
ਭਾਈ ਸ- ਭਾਈ ਸਾਹਿਬ ਤੁਸੀਂ ਇਹਦੇ ਬੁੱਕ ਦਾ ਮਾਂਜਾ ਅ, ਫਿਰ ਦੇਣਾ ਤੇ ਬੁੱਕ ਤੋਂ ਲੋਕ ਕਿਉਂ ਨਾਰਾਜ਼ ਜਿਨ੍ਹਾਂ ਨੇ ਅੱਜ ਪਹਿਲਾਂ ਸਰਕਾਰ ਬਣਾਈ ਸੀ?
ਕੇ ਰਵਾਂਗੇ ਬੋਕਰ ਤੋਂ ਅਸੀਂ ਬਿਲਕੁਲ ਰਾਜ ਅਸੀਂ ਵੋਟਾਂ ਪਾਉਂਦੇ ਨਹੀਂ ਬੋਕਰ ਨੂੰ।
ਨਹੀਂ ਬੌਕਰ ਬੌਕਰ ਕੇ ਉਹਨਾਂ ਦਾ ਅਹ, ਚੋਣ ਨਿਸ਼ਾਨ ਉਹਨਾਂ ਦਾ ਤਾਂ ਹੈਗਾ।
ਅਸੀਂ ਜੇ ਉਹ ਬੋਕਰ ਨੂੰ ਵੋਟ ਉਹ ਜਿਹੜਾ ਸਿ- ਜਿਹਨੇ ਪੱਗ ਬੰਨੀ ਆ ਸਿੱਖ ਦਾੜੀ ਵਾਲਾ ਉਹ ਬੋਕਰ ਨੂੰ ਵੋਟ ਪਾ- ਪਾਉਣੀ ਨਹੀਂ ਚਾਹੀਦੀ ਉਹਨੂੰ ਵੋਟ ਪਾਉਣੀ ਚਾਹੀਦੀ ਆ ਪੰਥ ਨੂੰ
ਜੀ। ਕੀ ਇਹਨਾਂ ਦੀ ਕੋਈ ਪਾਲਿਸੀ ਕਿ ਇਹਨਾਂ ਦੀ ਕੋਈ ਕਿਸੇ ਦਾ ਦੁੱਖ ਸੁੱਖ ਭਾਈਵਾਲ ਹੋਏਗਾ?
ਇਹ ਬਿਲਕੁਲ ਨਿਕੰਮੀ ਸਰਕਾਰ ਪੰਥ ਬੋਕਰ
ਤੇ ਇਹ 27 ਜੀ ਕੀ ਹੋਇਆ ਇਹਨਾਂ ਦਾ ਜੀ?
ਸਤਾਈ ਦੀ ਅਕਾਲੀ ਦਲ ਆਏਗਾ ਹ- ਹਰ ਵੀ ਹਿੱਲੇ ਆਏਗਾ।
ਹਾਂਜੀ।
ਤੁਸੀਂ ਹੁਣੇ ਗੱਲ ਕੀਤੀ ਕਿ ਜਿਹਨੇ ਪੱਗ ਬੱਧੀ ਜਿਹਨੇ ਦਾੜੀ ਰੱਖੀ ਉਹ ਬੁੱਕ ਨੂੰ ਵੋਟ ਨਹੀਂ ਪਾਊਗਾ ਤੇ ਜਿਨ੍ਹਾਂ ਨੇ ਜਿਨ੍ਹਾਂ ਉਸ ਉਹਨਾਂ ਹੀ ਸਰਦਾਰਾਂ ਨੇ ਉਹਨਾਂ ਹੀ ਪੱਗਾਂ ਵਾਲੇ ਨੇ ਬ- ਬ- ਇਹਨਾਂ ਨੂੰ ਵੋਟ ਪਾ ਕੇ ਸਰਕਾਰ ਲਿਆਂਦੀ ਸੀ।
ਨਹੀਂ ਪਰ ਉਹ ਉਹ ਟੋਪੀਆਂ ਵਾਲੇ ਉਹ ਦਿੱਲੀੋਂ ਆਏ ਆ, ਉਹ ਦਿੱਲੀੋਂ ਆਏ ਅਸੀਂ ਪਾਈ ਨਹੀਂ ਉਹ ਦਿੱਲੀੋਂ ਆਏ ਟੋਪੀਆਂ ਵਾਲੇ ਅਸੀਂ ਬਿਲਕੁਲ ਨਹੀਂ ਪਾਉਂਦੇ।
ਤੁਸੀਂ ਨਹੀਂ ਪਾਈ ਪਰ ਤੁਸੀਂ ਇੱਕ ਸਵਾਲ ਕੀਤਾ ਕਿ ਪੱਗਾਂ।
ਆਪਾਂ ਪਹੁੰਚੀ ਆ ਤੇ ਲੈ ਤਸਵੀਰਾਂ ਦੇਖ ਰਹੇ ਆ, ਸਾਹਮਣੇ ਤੁਸੀਂ ਦੇਖ ਰਹੇ ਜੇ। ਪੰਜਾਬ ਬਚਾਓ ਆਪਣੀ ਖੇਤੀ ਪਾਰਟੀ ਜਿਤਾਓ। ਜੋ ਸ਼੍ਰੋਮਣੀ ਅਕਾਲੀ ਦਲ ਦਾ ਜੋ ਚੱਲ ਰਿਹਾ ਇੱਥੇ ਕਾਊਂਟਿੰਗ ਹੋ ਰਹੀ ਆ ਔਰ ਪਰਚੀਆਂ ਕੱਟ ਰਹੇ ਆ ਉਹ ਸਾਡੇ ਸਾਰੇ ਸਤਿਕਾਰਯੋਗ ਬੈਠੇ ਨੇ ਆਪਾਂ ਗੱਲ ਕਰਾਂਗੇ ਕਿ ਇਸ ਵੇਲੇ ਕਿੰਨੀ ਜਿਹੜੀ ਪਰਚੀ ਹੈ, ਕਿੰਨੀ ਭੁਗਤਾਨ ਹੋ ਚੁੱਕਾ ਹੈ ਵੋਟ।
ਜੀ ਗੁਰਜੰਟ ਸਿੰਘ ਕੋਟਲਾ ਤੇ ਬਹੁਤ ਸੋਹਣੀਆਂ ਵੀ ਪਿੰਡ ਦੀਆਂ ਅੱਡੇ ਦੀਆਂ ਵੋਟਾਂ ਪੈ ਗਈਆਂ ਤੇ ਅੱਧੀ ਤੋਂ ਵੱਧ ਵੋਟਾਂ ਪੈ ਚੁੱਕੀਆਂ ਨੇ ਅਮਨ ਸ਼ਾਂਤੀ ਦੇ ਨਾਲ ਪੈਣ ਡੀਆਂ ਵੋਟਾਂ।
ਅੱਛਾ। ਤੇ ਇੱਧਰ ਆ ਪਰ ਕਿੰਨੀਆਂ ਵੋਟਾਂ ਕਿੰਨੇ ਟੋਟਲ ਕਿੰਨੀਆਂ ਆਪਣੇ ਪਿੰਡ ਦੀਆਂ ਵੋਟਾਂ ਕਿੰਨੀਆਂ ਜੀ?
ਪਿੰਡ ਦੀ ਸਾਡੇ ਦੀ ਵੋਟ ਹੈਗੀ ਆ 1400 ਤੇ ਜਿਹਦੇ ਵਿੱਚੋਂ ਅਜੇ ਤੱਕ ਵੀ 700 ਪੋਲ ਹੋ ਚੁੱਕੀ ਹੈ ਤੇ ਕੁਝ ਅਜੇ ਟਾਈਮ ਰਹਿੰਦਾ ਵਾ ਸਾਰੇ ਜਣੇ ਪੋਲ ਕਰਨਗੇ।
ਤੇ ਤੇ ਸਵੇਰੇ ਕਿੰਨੇ ਵਜੇ ਸ਼ੁਰੂ ਹੋਇਆ ਸੀ ਇਹ VOTING?
ਇਹ ਜੀ ਸਾਡੀ ਹੋ ਗਈ ਸੀ 8 ਵਜੇ ਤੋਂ ਸ਼ੁਰੂ ਹੋ ਗਈਆਂ।
ਤੇ ਸ਼ਾਮ ਤੱਕ ਕਿੰਨੇ ਵਜੇ ਤੱਕ ਜੀ?
4 ਵਜੇ ਤੱਕ ਉਹਨਾਂ ਟਾਈਮ ਦਿੱਤਾ।
ਅੱਛਾ ਬਾਅਦ ਤੋਂ ਪਤਾ ਲੱਗ ਜਾਏਗਾ ਵੀ ਕਿ ਵੇਰਵੇ ਦਾ ਕਿੰਨਾ ਮਿਲਿਆ।
ਹਾਂਜੀ ਹਾਂਜੀ ਉਹ ਸ਼ਾਮ ਨੂੰ ਪਤਾ ਲੱਗੂਗਾ ਵੀ ਕਿੰਨੀਆਂ ਪਈਆਂ ਤੇ ਕਿੰਨੀਆਂ ਰਹਿ ਗਈਆਂ।
ਅਸੀਂ ਅਸੀਂ ਦਿਖਾ ਰਹੇ ਹਾਂ ਔਰ ਮੌਕੇ ਤੇ ਜਿਹੜੇ ਵੋਟਰ ਆਪਣੀਆਂ ਵੋਟ ਦਾ ਇਸਤੇਮਾਲ ਕਰਨ ਲਈ ਪਹੁੰਚੇ ਨੇ ਔਰ ਜਿਹੜੇ ਆਮ ਪਾਰਟੀ ਵਰਕਰ ਨੇ ਵਲੰਟੀਅਰ ਨੇ ਉਹ ਵੋਟਾਂ ਕੱਟ ਕੇ ਪਰਚੀਆਂ ਤੇ ਅੰਦਰ ਭੁਗਤਾ ਰਹੇ ਆ। ਆਓ ਅਸੀਂ ਗੱਲ ਕਰਦੇ ਆ ਕਿ ਵੋਟਾਂ ਬੜੀ ਪਿਆਰ ਨਾਲ ਹੋ ਰਹੀਆਂ
ਬਹੁਤ ਬਹੁਤ ਪਿਆਰ ਨਾਲ ਜੀ।
ਕਿਸੇ ਤਰ੍ਹਾਂ ਦੀ ਕੋਈ ਸਿਰ ਦੀ ਕੋਈ ਉਧਰ ਉਧਰ ਆਪਸੀ ਕਿਸੇ ਤਰ੍ਹਾਂ ਦੀ
ਨਾ ਨਾ ਕੋਈ ਕੋਈ ਆਪਸੀ ਰੰਜਿਸ਼ ਨਹੀਂ ਆ, ਉਹ ਵੀ ਉਹ ਵੀ ਆਪਣਾ ਪਿੰਡ ਦੇ ਬੰਦੇ ਆ ਸਾਰੇ ਹੀ, ਕੋਈ ਚੱਕਰ ਨਹੀਂ ਇਹੋ ਜਿਹਾ ਲੜਾਈ ਝਗੜੇ ਵਾਲੀ ਕੋਈ ਗੱਲ ਨਹੀਂ ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ।
ਅੱਛਾ ਜੀ ਤੇ ਕਿੰਨੀਆਂ ਕੁ ਵੋਟਾਂ ਇਸ ਵੇਲੇ ਭੁਗਤਾਨ ਚੁੱਕਾ
ਹਾਂਜੀ। ਆਪਣੀ ਜੀ 400 ਦੇ ਲਾਗੇ ਬੰਨੇ 350 400 ਦੇ ਲਾਗੇ ਬੰਨੇ ਵੋਟ ਭੁਗਤ ਗਈ।
ਸਰਦਾਰ ਸੁਖਵਿੰਦਰ ਸਿੰਘ ਜੀ ਉਹ ਗੱਲ ਕਰਦੇ ਹਾਂ ਵੀ VOTING ਕਿਸ ਤਰ੍ਹਾਂ ਹੋ ਰਹੀ ਆ ਹਾਂਜੀ ਸਰ ਜੀ ਕੀ ਕਹਿਣਾ ਇਹਦੇ ਬਾਰੇ ਅੱਜ ਵੋਟਾਂ ਦਾ ਕਿਤਨਾ
ਇਹ ਵੋਟਾਂ ਜੀ ਕੋਟਲਾ ਡੂਮ ਸਿੰਘ ਆਪਣੇ ਪਿੰਡ ਆ ਰਹੀਆਂ ਨੇ।
ਜੀ।
64 ਨੰਬਰ 65 ਆਪਣੇ ਬੂਥ ਨੰਬਰ ਜੇ। ਬਹੁਤ ਸ਼ਾਂਤਮਈ ਨਾਲ ਚੱਲ ਰਹੀਆਂ ਨੇ। ਬਹੁਤ ਵਧੀਆ ਕੋਈ ਅਨਸੁਖਾਵੀਂ ਘਟਨਾ ਕੋਈ ਗੱਲਬਾਤ ਨਹੀਂ ਤੇ ਬਹੁਤ ਵਧੀਆ।
ਕਿ ਮਾੜੇ ਸ਼ਰਾਰਤੀ ਅਨਸਰ ਨੂੰ ਕਿਸੇ ਤਰ੍ਹਾਂ ਉਧਰ ਉਧਰ ਕੋਈ ਗੱਲ
ਨਹੀਂ ਜੀ ਕੋਈ ਨਹੀਂ ਸਭ ਸ਼ਾਂਤਮਈ ਨਾਲ ਚੱਲ ਰਿਹਾ ਬਹੁਤ ਵਧੀਆ ਵੋਟਿੰਗ ਹੋ ਰਹੀ। ਹਾਂਜੀ।
ਲਓ ਜੀ ਜੋ ਇੰਚਾਰਜ ਸਾਹਿਬ ਆ ਪੰਜਾਬ ਪੁਲਿਸ ਦੇ ਕਹਿ ਰਹੇ ਬੜੇ ਪਿਆਰ ਦੇ ਔਰ ਸਤਿਕਾਰ ਨਾਲ ਜੋ ਵੋਟਰ ਆ ਆਪਣੀ ਵੋਟ ਦਾ ਭੁਗਤਾਨ ਕਰ ਰਿਹਾ। ਚਲੋ ਸਾਨੂੰ ਰੂਲ ਆ ਸਾਡਾ ਜੋ ਫ- ਫਰਜ਼ ਬਣਦਾ ਸੀ ਅਸੀਂ ਵੋਟ ਦਾ ਪਿਆਰ ਦੇ ਨਾਲ ਭੁਗਤਾਨ ਕਰੀਏ ਜੋ ਸਾਡੀ ਮੱਤ ਦਿੱਤੀ ਹੈ ਮੱਤ ਦਾ ਸਹੀ ਇਸਤੇਮਾਲ ਕਰੀਏ ਜਿਹਨੂੰ ਵੋਟ ਪਾਉਣੀ ਹੈ ਸਾਡਾ ਫਰਜ਼ ਬਣਦਾ ਆਪਣੀ ਵੋਟ ਇਸਤੇਮਾਲ ਕੀਤਾ ਜਾਏ ਜਿੱਤੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ।